ਵੇ ਰੰ다ਸ ਦਾ ਦੌਰਾ ਕਰਦੇ ਹੋਏ ਕਿ ਅਭਿਨੀਤ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਪਾ ਪ੍ਰਾਪਤ ਇਸ ਪਰ ਧਰਤੀ ਨੂੰ ਆਉਂਦੇ ਚਾਰ ਮੁਖ ਰਸਤੇ ਉੱਤੇ ਧਾਰਮਿਕ ਦੇਖਵਾਲੇ ਸੁੰਦਰ ਗੇਟ ਬਣਾਏ ਜਾਣਗੇ ਜਿਨ੍ਹਾਂ ਦਾ ਉੱਤੇ ਕਰੀਬ 4 ਕਰੋੜ ਰੁਪਏ ਦੀ ਲਾਗਤ ਆਵੇਗੀ ਤੇ ਮੰਤਰੀ ਢਾਲੀਵਾਲ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਇਸ ਨਗਰੀ ਦਾ ਵਿਕਾਸ ਕਰਨਾ ਮੇਰਾ ਮੁੱਖ ਟੀਚਾ ਹੈ ਅਤੇ ਮੈਂ ਲਗਾਤਾਰ ਇਸ ਦਿਲੇ ਕੰਮ ਕਰ ਰਿਹਾ ਹਾਂ ਜੁਸੇ ਸਦਕਾ ਅਜੁਰੰਦਾਸ ਨੂੰ ਆਉਂਦੀਆਂ ਮੁਖ ਸੜਕ ਤੇ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਤੱਕ ਜਾਣ ਦੀ ਸ ਸਾ ਸ਼ਹਿਰ ਨੂੰ ਆਉਂਦੇ ਚਾਰ ਮੁੱਖ ਰਸਤੇ ਉਤੇ ਵੱਡੇ ਦਰਵਾਜੇ ਬਣਾਏ ਜਾਣਗੇ ਤੇ ਇਸ ਤੋਂ ਇਲਾਵਾ ਜੁੜਾ ਹੈ ਰਮਦਾਸ ਤੋਂ ਪਿੰਡ ਨੂੰ ਜਾਂਦੀ ਹੋਈ ਲਿੰਕ ਸੜਕਾਂ ਵਿੱਚ ਜਲਦੀਆਂ ਬਣਾਈਆਂ ਜਾਣਗੀਆਂ। ਬਰ ਵਿੱਚ ਬਾਬਾ ਬੁੱਢਾ ਸਾਬ ਜੀ ਦਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਬਾਬਾ ਬੁੱਢਾ ਜੀ ਦੇ ਘਰ ਵਿੱਚ ਆਪਾਂ ਖੜੇ ਆ ਰਮਦਾਸ ਸਾਹਿਬ ਜੀ ਦਾ ਇਹ ਬਾਬਾ ਬੁੱਢਾ ਜੀ ਦਾ ਸ਼ਹਿਰ ਹੈ ਉਹਦੇ ਇਹ ਬੜੇ ਦੁੱਖ ਦੀ ਗੱਲ ਲਈ ਹੈ ਕਿ ਜਿੰਨੀਆਂ ਵੀ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨੇ ਰਵਦਾਸ ਦੇ ਵਿਕਾਸ 'ਤੇ ਧਿਆਨ ਨਹੀਂ ਦਿੱਤਾ ਅਸੀਂ ਹੁਣ ਸੀਐਮ ਸਾਹਿਬ ਨੂੰ ਕਹਿ ਕੇ ਮਾਨ ਸਾਹਿਬ ਨੂੰ ਕਹਿ ਕੇ ਰਵਦਾਸ ਦਾ ਪਹਿਲ ਦੇ ਅਧਾਰ 'ਤੇ ਵਿਕਾਸ ਕਰਦੇ ਸ਼ਹਿਰ ਦੀ ਵੀ ਆ ਜਾ 9 ਕਰੋੜ ਦੇ ਕਰੀਬ ਸ਼ਹਿਰ ਦੀ ਪੈਸੇ ਆ ਦੇ ਔਰ ਚਾਰ ਐਂਟਰੀ ਰੋਡ ਦੇ ਮੇਨ ਜਿਹੜੀਆਂ ਗੁਰੂ ਘਰ ਤੋਂ ਜਾਂਦੀਆਂ ਚਮਾ ਦੇ ਉੱਤੇ ਕਰੀਬ 4 ਕਰੋੜ ਦੀ ਲਾਗਤ ਦੇ ਨਾਲ ਅਸੀਂ ਚਾਰ ਵੱਡੇ ਗੇਟ ਜਿਹੜੇ ਆ ਉਹ ਬਣਾ ਦੇ ਜਿਹੜੇ ਆ ਮੀ ਪੈਣ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ ਵਧੀਆ ਇਤਿਹਾਸਿਕ ਦਿੱਖਤਾत्मक ਦੇਖਾਵੇ ਗੇਟ ਹੋਣਗੇ ਔਰ ਜਦੋਂ ਸਿੱਖ ਸੰਗਤਾਂ ਆਉਣਗੀਆਂ ਤੇ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਮਾਣ ਮਹਿਸੂਸ ਹੋਊਗਾ ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਜਿਹੜੇ ਗੁਰੂ ਘਰ ਨੂੰ ਮੇਨ ਤੋਂ ਛਟਕ ਜਾਂਦੀ ਉਹ ਅਸੀਂ ਪਹਿਲਾਂ ਬਣਾਤੀ ਜਿਹੜੀ ਕਮਾਲਪੁਰ ਰੋਡ ਹੈ ਉਹ ਪਹਿਲਾਂ ਆਲਰੇਡੀ ਅਸੀਂ ਬਣਾਤੀ ਆ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਨੂੰ ਜਿਹੜੀ ਜਾਂਦੀ ਉਹ ਵੀ ਬਣਾਤੀ ਆ ਹੁਣ ਅਸੀਂ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੇ ਚਾਰ ਚੁਪੇ ਦੇ ਜਿਹੜੇ ਪਿੰਡ ਦੇ ਇੱਕ ਛੜਕ ਜਿਹੜੀ ਆ ਇਹ ਪਛੀਏ ਤੋਂ ਲੈ ਕੇ ਪਛੀਏ ਤੋਂ ਲੈ ਕੇ ਸਿੰਘੋ ਕੇ ਨਿਸੋ ਕੇ ਨੰਗਲ ਸੋਲ ਅਦੂੜੇਵਾਲ ਗਾੜੀ ਤੰਗਈ ਤਦਿਆ ਮੂਸਾ ਮਲਕਪੁਰਾ ਥੋਬਾ ਇਹ ਇੱਕ ਵੱਡੀ ਰੋਡ ਜਿਹੜੀ ਅਸੀਂ ਬਣਾਦੇ 8 ਫੁੱਟ ਚੌੜੀ ਉਹਦੇ ਵਾਸਤੇ ਅੱਜ ਅਫਸਰਾਂ ਨੂੰ ਨਾਲ ਲੈ ਆਂਦਾ ਉੱਥੇ ਚੱਲੇ ਹੋਣਾ ਦੇਖਣ ਸਾਦਾ ਮਤਲਬ ਪੂਰਾ ਇਹ ਏਰੀਆ ਜਿਹੜਾ ਬਾਬਾ ਬੁੱਢਾ ਜੀ ਦਾ ਘਰ ਹੈ ਇਸ ਏਰੀਏ ਨੂੰ ਮਤਲਬ ਹਰ ਪੱਖੋਂ ਬਲਾਕ ਵੀ ਸ਼ੁਰੂ ਕਰਤਾ ਅੱਜ ਉਹ ਜੇ ਕਿਰਪਾ ਦੇਈ ਬਾਬਾ ਬੁੱਢਾ ਜੀ ਨੇ ਜਿੱਦਾਂ ਕੀਤੀ ਆ ਆਪਾਂ ਜਲਦੀ ਇੱਥੇ ਮਾਰਕੀਟ ਕਮੇਟੀ ਵੀ ਬਣਾਵਾਂਗੇ ਮਤਲਬ ਇਸ ਏਰੀਏ ਦੇ ਵਿੱਚ ਨਹੀਂ ਤੇ ਜਿੰਨੇ ਕੁ ਲਗਭਗ ਆਪਾਂ ਇਲੈਕਸ਼ਨ 'ਚ ਵਾਦੇ ਕੀ ਕਰਦੇ ਆ ਤੇ ਬਾਬਾ ਬੁੱਢਾ ਜੀ ਦਾ ਘਰ ਇੱਥੇ ਤੇ ਜੋ-ਜੋ ਹੁੰਦਾ ਗਿਆ ਸੋ-ਸੋ ਆਪਾਂ ਕਰੀ ਜਣਾ ਸੋ ਵਧੀਆ ਮਤਲਬ ਗੇਟ ਜਿਹੜੇ ਹੋਣਗੇ ਜਿੰਨਾਂ ਦਾ 6 ਸੰਤਾ ਦਾ ਜਿਹੜਾ ਪੂਰਾ ਮਾਨ ਮੰਨਦੇ ਨਾਲ ਸਿਰ ਚੌਕਾ